ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ ਆਟਾ ਕੋਟਲੀ। ਅੱਜ ਅਸੀਂ ਕੋਟਲੀ ਚੌਕੀ ਤੋਂ ਲਾਈਵ ਹੋ ਰਹੇ ਹਾਂ, ਜਿੱਥੇ ਭਗਤਪੁਰ ਤੋਂ ਬੀਤੇ ਦਿਨ ਇੱਕ ਟਰੈਕਟਰ ਸੋਨਾਲੀਕਾ ਚੋਰੀ ਹੋ ਗਿਆ ਸੀ। ਉਹ ਕੋ- ਕੋਟਲੀ ਦੇ ਚੌਕੀ ਇੰਚਾਰਜ ਇੰਚਾਰਜ ਸਰਦਾਰ ਸੁਖਵਿੰਦਰ ਸਿੰਘ ਜੀ ਅਤੇ ਉਹਨਾਂ ਦੀ ਟੀਮ ਨੇ ਲੱਭ ਲਿਆ। ਇਹ ਪਿੰਡ ਹੈਗਾ ਜੀ, ਇਹ ਬਾਰਡਰ ਤੇ ਪੈਂਦਾ ਜਾ ਕੇ, ਪਿੰਡ ਦਾ ਨਾਂ ਹੈਗਾ ਮੁਗਲਵਾਲ, ਥਾਣਾ ਕੱਚਾ ਪੱਕਾ, ਅਹ ਜ਼ਿਲ੍ਹਾ ਤਰਨਤਾਰਨ। ਇਹ ਬਾਰਡਰ ਏਰੀਏ ਤੋਂ ਗੁੱਜਰਾਂ ਦੇ ਕੋਲੋਂ ਲੱਭਿਆ ਜੀ, ਟਰੈਕਟਰ ਬਰਾਮਦ ਕਰ ਲਿਆ ਵਾ। ਅਹ ਜਿਹੜੇ ਚੋਰ ਵੀ ਇੱਕ ਫੜ ਹੋ ਗਿਆ, ਬਾਕੀ ਵੀ ਬਾਕੀ ਅਹ ਇਹਨਾਂ ਤੋਂ ਜਾਣਕਾਰੀ ਲੈਂਦੇ ਆ। ਆਓ ਸਰਦਾਰ ਸੁਖਵਿੰਦਰ ਸਿੰਘ ਤੋਂ ਜਾਣਕਾਰੀ ਵੀ ਲਈਏ ਔਰ ਜਿਹੜੇ ਟਰੈਕਟਰ ਦੇ ਮਾਲਕ ਆ ਉਹਨਾਂ ਵੀ। ਅੱਜ ਅਨੋਖਾ ਕੰਮ ਹੋਇਆ ਕਿ ਪੁਲਿਸ ਚੌਕੀ ਇੰਚਾਰਜ ਸਰਦਾਰ ਸੁਖਵਿੰਦਰ ਸਿੰਘ ਦੀ ਟੀਮ ਨੇ ਸਾਰਿਆਂ ਨੂੰ ਸਨਮਾਨਿਤ ਕੀਤਾ। ਆਓ ਤੁਹਾਨੂੰ ਦਿਖਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਟਰੈਕਟਰ ਲੱਭਾ ਜੀ, ਇਹ ਕਿੱਦਾਂ ਲੱਭਾ ਤੁਹਾਨੂੰ, ਕਿੱਥੋਂ ਚੋਰੀ ਹੋਇਆ ਸੀ?
ਇਹ ਪਿੰਡ ਭਗਤਪੁਰ ਤੋਂ ਦੋ ਤਿੰਨ ਦੀ ਦਰਮਿਆਨੀ ਰਾਤ ਨੂੰ ਕੋਈ ਨਾਮਲੂਮ ਵਿਅਕਤੀ ਜਿਹੜੇ ਚੋਰੀ ਕਰਕੇ ਲੈ ਗਏ ਸੀ। ਤਾਂ ਜਦੋਂ ਅ, ਅਸੀਂ ਕੈਮਰਾ ਦੀ ਜਿਹੜੇ ਸੀਸੀਟੀਵੀ ਕੈਮਰੇ ਸੀ, ਉਹਨਾਂ ਦੀ ਮਦਦ ਨਾਲ ਜਿਹੜਾ ਧੁਰ ਤੱਕ ਦੋਸ਼ੀਆਂ ਦੇ ਪਹੁੰਚ ਕੇ ਅ, ਟਰੈਕਟਰ ਜਿਹੜਾ ਆਪਾਂ ਰਿਕਵਰ ਕਰਕੇ ਲੈ ਕੇ ਆਂਦਾ। ਜਿਹੜੇ ਦੋਸ਼ੀ ਆ ਵਿੱਚ ਇੱਕ ਦੋਸ਼ੀ ਫੜ ਲਿਆ, ਬਾਕੀ ਤਿੰਨ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕਰਨੇ ਬਾਕੀ, ਉਹ ਘਰੋਂ ਭੱਜੇ ਨੇ। ਉਹਨਾਂ ਖਿਲਾਫ ਕਾਰਵਾਈ ਕਰਕੇ ਜੋ ਬਣਦੀ ਕਾਰਵਾਈ ਅਗਲੀ ਅਗਲੀ ਅਮਲ ਵਿੱਚ ਲਿਆਂਦੀ ਜਾਏਗੀ।
ਠੀਕ ਹੈ ਜੀ। ਠੀਕ ਹੈ ਜੀ। ਬਹੁਤ ਮਿਹਨਤ ਪ- ਕਰਨੀ ਪਈ। ਇਹ ਲੱਭਾ ਕਿੱਥੋਂ ਜੀ?
ਇਹ ਲੱਭਾ ਲ- ਬਹੁਤ ਜ਼ਿਆਦਾ ਜੋ ਹੈ ਪੱਟੀ ਦੇ ਲਾਗੇ ਜਿਹੜਾ ਕੱਚਾ ਪੱਕਾ ਥਾਣਾ ਹੈ, ਉਹਦੇ ਲਾਗੇ ਉਧਰੋਂ ਜਾ ਕੇ ਲੈ ਕੇ ਆਂਦਾ ਪੱਟੀ ਕੋਲੋਂ,
ਬਹੁਤ ਦੂਰ ਚਲਾ ਗਿਆ ਸੀ ਇਹਨੇ। ਇਹ ਕਿੰਨੇ ਦਿਨ ਲੱਗ ਗਏ ਤੁਹਾਨੂੰ ਲੱਭਣ ਤੇ?
ਤਰਨ ਤਾਰਨ ਜ਼ਿਲ੍ਹੇ 'ਚ। ਕਰੀਬ ਪੰਦਰਾਂ ਵੀਹ ਦਿਨ ਲੱਗੇ ਹੀ ਗਏ।
ਬਹੁਤ ਦਿਨ ਦਿਨ ਰਾਤ ਇੱਕ ਕਰਨਾ ਪਿਆ ਜੀ ਫਿਰ ਤੁਹਾਨੂੰ।
ਬਿਲਕੁਲ ਜੀ, ਸਾਡੇ ਮੁਲਾਜ਼ਮਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਨਾਲ ਇਹਨਾਂ ਦਾ ਜਿਹੜਾ ਟਰੈਕਟਰ ਗਵਾਚਿਆ ਸੀਗਾ, ਇਹਨਾਂ ਨੇ ਸਾਡੇ ਤੋਂ ਵੀ ਜ਼ਿਆਦਾ ਨਾਲ ਮਿਹਨਤ ਕੀਤੀ ਸਾਡੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਕਿ ਤੁਹਾਡਾ ਵੀ, ਕਿ ਤੁਸੀਂ ਇਹ ਜਿਹੜਾ ਟਰੈਕਟਰ ਦੀ ਉਮੀਦ ਹੀ ਨਹੀਂ ਸੀ ਲੱਭਣ ਦੀ, ਕਿ ਤੁਸੀਂ ਇਹ ਲੱਭ ਕੇ ਦਿੱਤਾ। ਅਹ ਕਿ ਮਹਿੰਗਾਈ ਦੇ ਯੁੱਗ ਦੇ ਵਿੱਚ ਤਾਂ ਸਾਈਕਲ ਨਹੀਂ ਜੇ ਗਵਾਚ ਜਾਵੇ ਲੈ ਹੁੰਦਾ ਦੁਬਾਰਾ। ਅਹ ਸਭ ਦਾ ਜੀ ਧੰਨਵਾਦ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਸਰਦਾਰ ਸਾਹਿਬ ਨੂੰ, ਚੌਕੀ ਇੰਚਾਰਜ ਸਾਹਿਬ ਨੂੰ?
ਦੇਖੋ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਜੀ, ਸਾਡਾ ਇਹਨੇ ਬਹੁਤ ਮਦਦ ਕੀਤੀ ਆ।
ਹਾਂਜੀ।
ਅਸੀਂ ਇਹਨਾਂ ਦਾ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ ਸਰ ਸੁਖਵਿੰਦਰ ਸਿੰਘ ਉਹਨਾਂ ਜੀ ਦਾ।
ਹਾਂਜੀ।
ਇਹਨੇ ਸਾਨੂੰ ਮੁਲਾਜ਼ਮ ਵੀ ਦਿੱ- ਦਿੱਤੇ।
ਹਾਂ,
ਸਾਨੂੰ ਸਤਾਰਾਂ ਦਿਨ ਲੱਗ ਗਏ ਜੀ ਟਰੈਕਟਰ ਲੱਭਣੇ ਨੂੰ।
ਠੀਕ ਹੈ ਜੀ।
ਹਾਂਜੀ, ਬਹੁਤ ਇਹ ਵੀ ਕੱਲ੍ਹ ਵੀ ਨਾਲ ਗਏ ਸੀ ਤਾਂ ਸਾਡੇ ਨਾਲ ਇਹਨਾਂ ਦੇ ਮੁਲਾਜ਼ਮ ਰਹੇ, ਤਾਂ ਇਹਨੇ ਬਹੁਤ ਮਦਦ ਕੀਤੀ ਜੀ।
ਇਹ ਕਿੰਨੇ ਕੁ ਮਹੀਨੇ ਹੋ ਗਏ ਇੱਥੇ ਲਾਏ ਨੂੰ?
ਇਹ ਛੇਵੇਂ ਮਹੀਨੇ ਨਵਾਂ ਲਿਆਂਦਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਲਓ ਜੀ ਇੱਕ, ਹਾਂਜੀ, ਸੰਜੀਵ ਕੁਮਾਰ ਜੀ।
ਮੈਂ ਟਰੈਕਟਰ ਲੱਭਣ ਦੇ ਵਿੱਚ ਚੌਂਕੀ ਇੰਚਾਰਜ ਦਾ, ਸਾਰੇ ਸਟਾਫ ਦਾ ਬਹੁਤ ਧੰਨਵਾਦੀ ਹਾਂ ਔਰ ਪਬਲਿਕ ਨੂੰ ਵੀ ਅਪੀਲ ਕਰਦਾ ਭਾਈ, ਜਿਹੜੀ ਚੀਜ਼ ਕਿਸੇ ਦੀ ਗਵਾਚਦੀ ਆ, ਦੇਖੋ ਨਾਲ ਸਾਥ ਦੋਗੇ ਤਾਂ ਲੱਭਣੀ ਆ।
ਹਾਂਜੀ। ਹਾਂ,
ਜੇ ਇਕੱਲੇ ਹੀ ਪੁਲਿਸ ਕਵੇ, ਪੁਲਿਸ ਨਹੀਂ ਲੱਭ ਸਕਦੀ।
ਠੀਕ ਹੈ ਜੀ।
ਸਾਨੂੰ ਇਹਨਾਂ ਨੇ ਰੋਜ਼ ਮੁਲਾਜ਼ਮ ਨਾਲ ਭੇਜਣੇ।
ਹਾਂਜੀ।
ਅਸੀਂ ਦੋ ਤਿੰਨ ਗੱਡੀਆਂ ਲੈ ਕੇ ਜਾਈਦੀਆਂ ਸੀ।
ਹਾਂਜੀ।
ਸਵੇਰੇ ਛੇ ਵਜੇ ਨਿਕਲੀ, ਰਾਤ ਨੂੰ ਦਸ ਵਜੇ ਆਈਦਾ ਜੀ। ਕੈਮਰੇ ਲੱਭਦੇ ਲੱਭਦੇ ਏਦਾਂ ਘੁਮਾ ਕੇ ਗਏ ਟਰੈਕਟਰ, ਪਹਿਲਾਂ ਮੁੱਲਾਪੁਰ ਤੱਕ ਆ ਗਏ, ਉੱਧਰੋਂ ਗਾਹਾਂ ਲੱਭਦੇ ਲੱਭਦੇ ਅਸੀਂ ਪਹੁੰਚੇ ਆ।
ਹਾਂਜੀ। ਠੀਕ ਹੈ ਜੀ।
ਮੈਂ ਇਹਨਾਂ ਦਾ ਇੰਨਾ ਤਹਿ ਦਿਲੋਂ ਧੰਨਵਾਦੀ ਗਾ, ਜਿੰਨਾ ਝੂਠ ਬੋਲੋ, ਬਸ ਸਾਡੇ ਚੌਂਕੀ ਇੰਚਾਰਜ ਇਦਾਂ ਦੀ ਮਿਹਨਤੀ ਜਾਤ ਨਹੀਂ ਹੈਗੀ ਕੋਈ।
ਹਾਂ, ਠੀਕ ਹੈ, thank you very much.
ਧੰਨਵਾਦ।